ਹਾਂਜੀ ਮਿੱਤਰੋ, ਸਵਾਗਤ ਹੈ ਅੱਜ ਦੀ ਨਵੀਂ ਵੀਡੀਓ 'ਚ। ਲਓ ਵੀ, ਅੱਜ ਆਪਾਂ ਜਾਣਾ ਪਿੰਡ ਸਕਰੌਦੀ, ਆਪਣੀ ਮਾਸੀ ਦਾ ਮੁੰਡਾ ਉੱਥੇ, ਤੇ ਉਹਨੇ ਲੈਣਾ ਟਰੈਕਟਰ 4x4 swaraj 855, ਨਵਾਂ ਟਰੈਕਟਰ ਲੈਣਾ ਉਹਨੇ। ਤੇ ਚੱਲਦੇ ਹਾਂ ਆਪਾਂ ਤੇ ਜੀਰੀ ਜੂਰੀ ਵੱਢਣੀ ਆ ਕੇ ਆਪਾਂ 1509, ਜਿਵੇਂ ਪਤਾ ਹੀ ਤੁਹਾਨੂੰ, ਮਸ਼ੀਨ ਆਪਣੀ ਚੱਲ ਗਈ ਹੈ। ਤੇ ਕਿਹਾ ਉਹਨੂੰ ਵੀ ਕਰਦੀ ਵਿਹਲੇ ਸਾਨੂੰ ਟਾਈਮ ਨਾਲ ਹੀ, ਤੇ ਮੁੜ ਆਵਾਂਗੇ ਆਪਾਂ 12 ਵਜੇ ਤੋਂ ਪਹਿਲਾਂ ਪਹਿਲਾਂ, 12 ਵੱਜ ਜਾਣਗੇ ਵੱਧ ਤੋਂ ਵੱਧ। ਤੇ ਇੰਨਾ ਕੀ ਟਾਈਮ ਦਿੱਤਾ ਆਪਾਂ ਵੱਢਣ ਵਾਲਿਆਂ ਨੂੰ, ਦੋ ਬੰਦਿਆਂ ਦੀ ਵੱਢਣੀ ਅੱਜ ਜੀਰੀ। ਤੇ ਚੱਲਦੇ ਹਾਂ ਆਪਾਂ ਤੇ ਦਿਖਾਉਂਦੇ ਹਾਂ ਤੁਹਾਨੂੰ ਜਾ ਕੇ ਕੀ ਗੱਲਬਾਤ ਬਣਦੀ ਆ ਉੱਥੇ। ਉਹ ਵੀ ਸੁਨਾਮ ਵਾਲੀ ਏਜੰਸੀ 'ਚ ਪੁੱਜ ਗਏ ਦੀ ਆਪਾਂ। ਹੋ ਗਿਆ ਮੈਨੂੰ ਲੱਗਦਾ ਘੰਟਾ ਇੱਥੇ ਆਇਆ ਨੂੰ ਆਪਾਂ ਨੂੰ, ਤੇ ਚੈੱਕ ਕਰਦੇ ਫਿਰਦੇ ਆ, ਕਦੇ ਇਹਦਾ ਦਿੰਦੇ ਆ ਗੇੜਾ, ਕਦੇ ਉਹਦਾ। ਦੋ ਟਰੈਕਟਰ ਹੀ ਨੇ ਇੱਥੇ। ਇਹਦਾ ਕੁਝ ਫਰਕ ਲੱਗਦਾ ਸਾਨੂੰ, ਜਿਹੜੇ ਤੇ ਬੈਠਾ ਬੰਦਾ। ਚੈੱਕ ਕਰੀ ਜਾਂਦੇ ਆਲੇ ਦੁਆਲਿਓਂ, ਥੋੜਾ ਲੋਟ ਜਿਹਾ ਲੱਗੂ। ਇਹਦੀ ਆਵਾਜ਼ ਵਧੀਆ, ਇਹਦੀ ਬੜਕ ਹੀ ਬੋਲਦੀ ਆ ਉਹ ਆਈ ਥੋੜਾ ਜਿਹਾ ਸਾਇਲੈਂਟ ਜਿਹਾ, ਗੂੰਗਾ ਜਿਹਾ। ਦੇਖਦੇ ਆ ਬਾਕੀ ਗਏ ਨੇ ਬੰਦੇ ਹਾਰ ਹੂਰ ਲੈਣ ਆਪਣੇ, ਇੱਕ ਵਾਰੀ ਉਹਨਾਂ ਨੂੰ ਕਰਾ ਦਈਏ ਪਸੰਦ, ਫਿਰ ਦੇਖਦੇ ਆ ਕਿਹੜੇ ਤੇ ਪਾਉਣੇ ਆ। ਭੈਣ ਚੋ ਬੱਚੇ ਨਾ ਮਾਰੀ।
ਇੱਥੇ ਰਹਿਣਾ ਫਰਕ ਆ ਆਵਾਜ਼ ਦਾ ਫਰਕ। ਚੌਕ ਚੱਲੀ, ਚੌਕ ਚੱਲੀ, ਚੌਕ ਤੋਂ ਬੰਦ ਕਰੀ, ਬੰਦ ਕਰਕੇ ਛੱਡ।
ਇਹ ਥੋੜਾ ਜਿਹਾ ਧੂਆਂ ਦਿਖਾਉਂਦਾ। ਇਹਦੀ ਛੱਡੀ ਓਏ, ਉਹ ਨਹੀਂ ਦਿਖਾਉਂਦਾ ਜਮਾਂ ਵੀ।
ਧੂਆਂ ਵਾਲਾ ਉਹ ਜਮੀ ਨਹੀਂ ਦਿਖਾਉਂਦਾ, ਬੰਦ ਕਰੂਗਾ। ਆਲੇ ਬੰਦ ਕਰ, ਖੜਾ ਧੂਆਂ ਨਹੀਂ ਦਿਖਾਉਂਦਾ।
ਉਹ ਪਸੰਦ ਆਇਆ ਸਾਰਿਆਂ ਨੂੰ।
ਆਇਆ ਵਾ ਆ ਕਰਾ ਲਾ ਯਾਰ।
ਇੱਕ ਵਾਰੀ ਹੋਰ ਚੱਲੇ ਗੇੜਾ ਦੇਣੇ ਦਾ ਹੈ। ਉਹ ਦੂਏ ਦੀ ਵੜਕ ਜੀ ਘੱਟ ਆ ਥੋੜੀ ਜਿਹੀ।
ਬਹੁਤ ਜ਼ਿਆਦੇ ਆ ਯਾਰ, ਬੜਾ ਜ਼ਿਆਦੇ ਆ, ਬੜਾ ਜ਼ਿਆਦੇ ਬੜਾ ਬੜਾ ਜ਼ਿਆਦਾ।
ਹੈਂ ਹੈਗਾ ਵਾਲਾ ਇਹ ਚ ਥੋੜਾ ਜਿਹਾ ਹੈਗਾ, ਇੱਧਰ ਵੀ ਆ ਪਰ ਇੱਧਰ ਘੱਟ ਆ।
ਇੱਧਰ ਜਿਵੇਂ ਇੱਧਰ ਦਾ ਚੱਲ ਜੂ ਇੰਨਾ ਕੁ ਤਾਂ, ਉਹਦਾ ਜ਼ਿਆਦੇ ਆ, ਉਹਦਾ ਟਾਇਰ ਬਦਲ ਕੇ ਕਿੰਨਾ ਵਾਲਾ ਦੇਖੀ ਓਏ।
ਇੱਥੇ ਮੋੜ ਲਾ, ਉਹਨੂੰ ਪਤਾ ਉਹਦਾ ਵੀ ਸਵਾਲ ਨਹੀਂ, ਗੱਲ ਕਰ ਲਓ ਹੁਣ, ਫੇਰ ਲੈ ਜਾਂਗੇ ਬਾਹਰ ਕੇ ਲੋ ਬਾਲ ਬਾਲ ਇਹ ਆਪਾਂ ਪਸੰਦ ਆ ਬਣਿਆ ਉਹ ਚ ਵੀ ਹੈਗਾ, ਪਰ ਉਹ ਚ ਘੱਟ ਆ,
ਕਹਿ ਦਿੰਦੇ ਆ ਬਦਲਾ ਲੈਨੇ ਆ। ਹੈਂ ਨਾ ਉਹ ਦੂਏ ਵਾਲਾ ਚੱਕਾ ਪਾ ਦਿੰਦੇ ਆ ਇਹਦੇ। ਚੱਕੇ 'ਚ ਥੋੜਾ ਜਿਹਾ ਪਰਲੇ 'ਚ ਛੋਟੇ 'ਚ ਬਾਲ ਜਾ ਐ ਮਾਰਦਾ ਸਿਰ ਜਾ,
ਇਹਦਾ ਘੱਟ ਆ।
ਇੰਨਾ ਕੁ ਤਾਂ ਚੱਲ ਜਾਂਦਾ।
ਇਹਦਾ ਖਰਚਾ ਤਾਂ ਨਾਲ ਲੱਗਿਆ ਹੋਇਆ।
ਮੈਂ ਕੋਈ ਚੱਕਰ ਨਹੀਂ, ਬਦਲ ਦਿੰਦੇ
ਰਿਮ ਬਦਲ ਦੋ ਕਹਾਂ ਨੂੰ ਬਸ ਇਹਦਾ।
ਨੰਬਰ ਉਹ ਕਹਿੰਦੇ ਬਸ
ਮੈਂ ਕਹਿ ਦਾਂ ਰਿਮ ਕਹਿੰਦਾ ਬਦਲ ਦੂੰਗਾ।
ਆਹ ਵਰਕ ਸਿਟੀ ਬੜੀ ਘੈਂਟ ਆ।
ਇਹ ਤਾਂ ਮਾਰਦਾ ਨਹੀਂ ਸੀਟੀ ਚੜਾ ਖੜਾ।
ਇਹ ਗਰ ਗਰ ਜੀ ਕਰਦਾ ਹਾਲਾ।
ਇਹਦਾ ਤੂੰ ਐਂ ਦਿਖਾਈ ਜਾਂਦਾ ਵਾਲਾ ਕਿੰਨਾ ਉਹ 4 3
ਲਾਵਾਂਗੇ ਫਿਰ। ਲਓ ਜੀ ਲਾਗੇ ਧੋਣ ਧੂਣ ਟਰੈਕਟਰ ਨੂੰ ਕਰਤਾ ਪਸੰਦ, ਰਿਮ ਬਦਲਾਤਾ ਬੰਦੇ ਨੇ ਜਿਹੜਾ ਸਿਰ ਜਾ ਮਾਰਦਾ ਸੀ। ਆਹ ਪੁਰਾਣੇ ਖੜੇ ਨੇ ਕੱਟੇ ਇੱਧਰ, ਉਹ ਖੜਾ ਇਹਦੇ ਵਾਲਾ ਵਿੱਚ ਦਿੱਤਾ ਜਿਹੜਾ 855 ਪਹਿਲੇ ਨੰਬਰ ਵਾਲਾ। ਤੇ ਮੂਹਰਲਾ ਰਿਮ ਸਿਰ ਜਾ ਮਾਰਦਾ ਸੀ, ਉਹ ਬਦਲਾ ਕੇ ਲਿਆਏ ਨੇ ਹੁਣ ਦੂਜੇ ਦਾ ਪਤਾ ਜਿਹੜਾ ਦੂਜਾ ਖੜਾ ਸੀ। ਬਾਕੀ ਵਧੀਆ ਕਹਿੰਦੇ ਦੱਸੋ ਜਿਹੜਾ ਕੁਛ ਤੁਹਾਨੂੰ ਚਾਹੀਦਾ ਕਰ ਦਾਂਗੇ ਸੈੱਟ, ਆਪਦੀ ਤਸੱਲੀ ਕਰੋ ਬੰਦੇ ਕਹਿੰਦੇ। ਲੈ ਵੀ ਮਾਸੀ ਵਾਲਾ ਵੀ ਕਰਤਾ ਅੱਜ ਟਰੈਕਟਰ ਵਾਲਾ ਨਵੇਂ ਵਾਲਾ ਹੈ ਚੋਬਰ।
ਸਾਈਡ
ਏਜੰਸੀ ਦਾ ਕੰਮ ਚੱਲ ਰਿਹਾ ਭਾਈ, ਮੋਡੀਫਾਈ ਕਰਨੀ ਸਾਰੀ ਕਹਿੰਦੇ ਹੈ। ਉਹ ਜਿਹੜੇ ਬਾਲੀਆਂ ਪਾਉਂਦੇ ਹੁੰਦੇ ਨੇ ਉਹ ਅੱਜ ਆਹ ਕਟਾ ਗਿਆ, ਆਹ ਕਟਾ ਗਿਆ, ਉਹ ਕਿੱਥੇ ਹੈਗੀ ਹੈਂ ਸਲੀਮ? ਉਹ ਕਿੱਥੇ ਹੈਗੀ?
ਨਹੀਂ ਕੁਝ ਬਸ ਫਿਰ ਤਾਂ ਹੋਊਗੀ ਚਾਬੀਆਂ ਪੰਨਾ
ਗਰੀਸ ਗੰਦ ਨਹੀਂ ਹੁੰਦਾ
ਗਰੀਸ਼ ਗੰਦ ਤਾਂ 2000
ਗਰੀਸ ਦੀ ਪੀਪੀ ਵੀ ਚਾਹੀਦੀ ਹੈ। ਵੱਡੀ
ਜੈਕ ਜੁੱਕ ਜੈਕ ਰਾੜ ਕਰੇਗਾ ਪਾਲਟੀ ਪੂਲਟੀ ਫਿਰ
ਹਾਂ ਉੱਪਰ ਨੂੰ ਤਾਂ
ਹੈਂ?
ਇਹ ਨਹੀਂ ਜਾਂਦਾ, ਇਹ ਭੇਜ ਦੇਂਗੇ ਅਸੀਂ।
ਆਪੇ ਚਲਾ ਲੂ ਬਾਹਰ ਨਹੀਂ ਕਹਿ ਵੱਡਿਆ ਵੀ ਵੱਢ ਕੇ ਆਉਣੀ ਆ।
ਅੱਛਾ ਹੁਣ ਵੀ ਬਲੌਗ
ਤਾਂ ਇਹਨੇ ਦੇਖੀ ਜਾਊ ਜਿਹੜਾ ਕੁਛ ਹੋਊ।
ਹੁਣ ਵੀ ਹੈ
ਬਲੌਗ ਬੰਦ ਰਿਹਾ ਵੀਰੇ ਹੁਣ ਵੀ।
ਸਾਨੂੰ ਬਲੌਗ 'ਚ ਲੈ ਕੇ ਆ ਰਹੇ ਹੋ।
ਹਾਂਜੀ
ਬਲੌਗ
ਮੇਰੇ ਵਾਲੇ ਦੀ ਹਾਂ ਉਹਦੀ ਪਈ ਉਹਦੀ ਆਪਾਂ
ਮੇਰੇ ਵਾਲੇ ਦੀ ਦੂਏ ਚ ਦੂਏ ਉਹ ਤਾਂ ਮੇਰੇ ਵਾਲੇ ਦੀ ਹੈ।
ਦੇਖ ਲਓ,
ਲੈ
ਵੱਡੀ ਲੱਗਦੀ ਹੈ ਤਾਂ ਓਏ, ਹਨਾ?
ਹਾਂਜੀ ਕਿਵੇਂ ਜੀ ਮੋੜ ਕੇ ਚੇਪੀਆਂ ਲਾ ਦਾਂਗੇ ਐਂਸੀ ਦਾ ਬਿਜਲੀ ਕਰ ਲਓ।
ਵੱਡੀ ਨਹੀਂ ਹੈਗੀ। ਰੱਸਾ ਪਾ ਦੋ ਉੱਤੋਂ ਜੇ।
ਗੌਰ ਗੌਰ ਦੇ।
ਮੈਨੂੰ ਤਾਂ ਉਹ ਸੋਹਣਾ ਲੱਗਿਆ ਸੀ ਗੋਲਡਨ ਚੱਕਿਆਂ ਵਾਲਾ।
ਹੈਂ?
ਗੋਲਡਨ ਚੱਕਿਆਂ ਵਾਲਾ ਸੋਹਣਾ ਲੱਗਿਆ ਭਾਈ ਆਪਾਂ ਨੂੰ, ਤਾਂ ਨਹੀਂ ਵਧੀਆ ਲੱਗਿਆ।
ਆਪਾਂ ਸਪਰੇਅ ਕਰ ਦਾਂਗੇ ਬਾਅਦ ਚ ਸਪਰੇਅ।
ਸਪਰੇਅ ਲੈ ਇਹਨਾਂ ਤੋਂ ਗੋਲਡਨ ਚ ਹੈਗਾ ਚੱਕੇ ਦਾ ਉਹ।
ਤੇ ਉਹ ਚੱਕਾ ਜਿਹਾ ਫਸਣ ਲੱਗ ਗਿਆ ਸੀਗਾ।
ਤੂੰ ਕਿੱਥੇ ਗਿਆ ਇਹਦੇ ਨਾਲ?
ਮੈਂ ਲੈ ਚੱਕ ਲੈ। ਫੋਟੋ ਖਿੱਚਦਾ ਇਹ ਚ।
ਦੋਨੇ ਕੋਲ ਆਪਣਾ ਦੋਨਾਂ ਦੀ ਖਿੱਚ ਕੇ ਲਾਸਟ ਲਾਸਟ ਦੋਨਾਂ ਦੀ।
ਉਹ ਬਸ ਯਾਰ ਹੁਣ ਫੋਟੋ
ਬਸ ਲਾਸਟ ਆ ਯਾਰ, ਆਪਣੀ ਇੱਕ ਫੋਟੋ ਖਿੱਚੀ।
ਤੇਰਾ ਫੇਰ ਖੜੀ ਮੇਰੇ ਖਿੱਚੀ ਫੋਨ ਤੇ।
ਇਹ ਜੇ ਖਿੱਚਦਾ ਨਾ ਡ੍ਰੌਪ ਕਰ ਦੂੰ।
ਆਹ ਤਾਂ ਖਿੱਚਦੇ, ਆਹ ਤਾਂ ਖਿੱਚਦੇ ਇਹਨਾਂ ਦੇ, ਇਹਨਾਂ ਦੇ ਖਿੱਚਦੇ।
ਖਿੱਚਦੀ।
ਕੱਲਾ ਇਹਦੇ ਨਾਲ ਨਹੀਂ ਚੱਲਣਾਗੇ।
ਨਹੀਂ ਚੱਲਣਾ ਕੱਲਾ ਭਾਈ, ਬਰਫੀ ਨਾਲ ਕੰਮ।
ਉਹ ਕਰੋ ਤੈਨੂੰ
ਵਧਾਈਆਂ ਵੀਰੇ ਤੈਨੂੰ। ਹੂੰ।
ਚੱਕ ਮੁੰਡਿਆਂ। ਠੀਕ ਆ, ਮੁੰਡੇ ਉੱਧਰ ਰਹਿ ਗਏ ਨਾ।
ਨੰਬਰ ਚੇਂਜ ਕਰ ਦੇ ਇਹਦਾ 735 ਤੋਂ swaraj ਹੋਰ।
ਪੁਲਿਸ ਆ 855 4x4 ਕਰਤਾ ਇਹਦਾ ਨੰਬਰ ਆਪਾਂ। ਨਾ ਫੜੋ ਚਾਬੀ ਚੂਬੀ, ਕਿਹੜਾ ਫੜੂ, ਕਰੀਏ ਫੋਟੋ ਤੁਹਾਡੀ।
ਬਾਈ ਸਾਰੇ ਖੜ ਜਾਓ, ਸਾਡੇ ਵਾਲੀ ਕਰ ਸਾਰੇ ਦੇ।
ਆਏ ਫੋਟੋ ਪਾ ਦਾਂਗੇ।
ਬਾਈ ਸਾਰੇ ਆ ਜਾਓ।
ਕੋਈ ਨਹੀਂ, ਕੋਈ ਨਹੀਂ, ਆਉਣੇ ਆ।
ਫੜ ਕਰੂਗਾ।
ਆ ਵੀਰੇ ਮਾੜੀ ਆਈ ਮਾੜਾ ਜਿਹਾ ਫੜੀ ਫੋਨ। ਵੀਡੀਓ ਬਣਦੀ ਆ, ਬਸ ਵੀਡੀਓ ਚੱਲੀ ਜਾਣੀ ਹੈ ਚੰਗਾ।
ਖੜ ਜਾ ਵੀ, ਨਾਲੇ ਖੜ ਜਾ।
ਬਾ ਕਰਦਾ ਬੰਦ।
ਕਦੀ ਨਾਲੇ ਆਪੇ ਕਰ ਦੂਗਾ।
ਚੱਲ ਵੀ ਆਉਣ ਦੇ।
ਖੜਾਉਣਾ ਹੁਣ ਕਿ ਜਾਣਾ?
ਹਾਂ, ਚਲੋ ਜੀ, ਲੈ ਕੇ ਇੱਥੇ ਆਉਣਾ ਹੁਣ।
ਹਾਂ, ਜਾਣਾ ਹੀ, ਜੀਰੀ ਵੱਢਣਾ, ਨਹੀਂ ਤੈਨੂੰ ਕਰ ਦਿੰਦੇ ਲੋਟ ਅੱਜ, ਮਜ਼ਾਕ ਨਹੀਂ।
ਬੜੀ ਫੋਟੋ ਖਿੱਚ ਲੈ ਕੇ ਬੈਠੀ ਮਾੜੇ। ਮੇਰੀ ਬਣਾਓ ਪਹਿਲਾਂ, ਮੇਰੀ
ਬੈਠੇ ਵੀ ਉਹ ਬਣਾਤੀ ਤੇਰੀ ਘੈਂਟ ਆਈ ਆ।
ਹੈ ਬਣ ਗਈ ਵੀਡੀਓ। ਮੇਰੀ ਬਣਾਓ ਭੈਣ। ਇਹਨੂੰ ਪਾ ਦੂੰ ਓਏ, ਇਹ ਤਾਂ ਵੀਡੀਓ ਹੀ ਪਵਾ ਲਈ। ਪਹਿਲਾਂ ਲੋਚ ਲਾ ਲਾ, ਲੋਚ ਲਾ ਲਾ।
ਪਾ ਦੂੰ ਤੁਹਾਡਾ, ਪਾ ਦੂੰ।
ਦੁਬਾਰੇ ਅੰਦਰ ਚਾੜ ਦੇ।
ਦੁਬਾਰੇ ਕੱਢ ਲੈ ਬੈਗ, ਜਾਣ ਦੇ, ਜਾਣ ਦੇ, ਜਾਣ ਦੇ, ਦੁਬਾਰੇ ਕੱਢ।
ਬੈਕ ਜਾਣਾ ਨਾ ਓਏ, ਬੈਕ ਨਹੀਂ ਕਰੀ ਦੀ ਤੇਰਾ ਲਿਆ ਕੇ।
ਹਾਂ, ਡਰਾਈਵਰ ਸਹੀ ਆ ਭਾਈ, ਕਹਿੰਦਾ ਬੈਕ ਨਹੀਂ ਕਰਨੀ ਪਹਿਲਾਂ। ਉਹ ਪਰਲਾ ਨਹੀਂ ਪਿਆ ਹੋਣਾ।
ਇਹੀ ਨਹੀਂ ਪਿਆ।
ਜੌਂਡੀਅਰ ਨਹੀਂ ਹੈਗਾ ਇਹ।
ਉਹ ਹੈ ਨਹੀਂ ਵਧੀਆ ਟਰੈਕਟਰ ਹਨਾ, ਵਧੀਆ ਨਹੀਂ ਹੈਗਾ ਉਹ। ਅਰਜਨ ਅਰਜਨ ਆ।
ਵੀਡੀਓ ਬਣਾ ਲੈ ਬਸ।
ਉਹ ਭਾਈ ਹਾਥ ਦਾ ਗੁੱਸਾ ਨਾ ਕਰ ਜੋ ਮੁੰਡਿਓ। ਲਓ ਵੀ ਇਹ ਕਰਦੇ ਨੇ ਗੱਲਬਾਤ, ਇਹਨਾਂ ਨੂੰ ਲੱਗੂ ਟਾਈਮ ਤੇ ਆਪਾਂ ਜਾ ਕੇ ਵੱਢਣੇ ਜੀਰੀ। ਉਧਰੋਂ ਆਉਂਦੇ ਨੇ ਫੋਨ ਤੇ ਚੱਲੇ ਆਪਾਂ ਗੱਡੀ ਲੈ ਕੇ ਘਰ ਨੂੰ ਹੁਣ। ਇਹ ਦੂਈ ਗੱਡੀ 'ਚ ਆ ਜਾਣਗੇ, ਦੋ ਟਰੈਕਟਰ ਤੇ ਆ ਜਾਣਗੇ, ਤਿੰਨ। ਡੀਜ਼ਲ ਪਾਉਣ ਗਏ ਨੇ ਹਜੇ ਉਹ। ਆਪਾਂ ਨੂੰ ਤਾਂ ਟਰੈਕਟਰ ਵਾਲੇ ਤਾਂ ਲੰਘ ਗਏ।
ਗੱਡੀਆਂ ਗੱਡੀਆਂ ਵਾਲੇ ਰਹਿ ਗਏ ਜੀ।
ਅਰੇ ਹੋਇਓ।
ਮੜਾ ਬੈਕ ਕਰੀ।
ਹਾਂਜੀ।
ਬੈਕ ਤਾਂ ਕਰ, ਬੈਕ ਤਾਂ ਕਰ। ਜੌਂਡੀਅਰ ਦਾ ਜੌਂਡੀਅਰ ਆ ਵੀਰੇ।
ਨਹੀਂ ਯਾਰ, ਅਰਜਨ ਅਰਜਨ ਹੈ।
ਫਾਰਮ ਫਾਰਮ ਹੀ।
ਓਏ ਅਰਜਨ ਮਹਿੰਦਰਾ। ਓ ਬਾਈ ਆ ਜਾਂਦੇ ਨੇ ਖਿੱਚੀ।
ਕਿੰਨਾ ਨੰਬਰ ਹੈ ਘਰੇ ਵਾਲਾ?
ਕਿੰਨੇ ਤੇ ਜਾਂਦਾ ਇਹ? ਹੌਲੀ ਹੈ ਇਹ ਤਾਂ, ਰੇਸ ਰੂਸ ਖੋਲਣਗੇ ਨਾਲ। ਇਹ ਜਾ ਰਿਹਾ ਭਾਈ 35 36 ਕਿਤੇ।
ਕਿੰਨਾ ਨੰਬਰ ਹੈ ਘਰ ਵਾਲਾ? 16310।
ਸੁਣਦੇ ਵੀ ਨਹੀਂ। ਚਾਓ ਚਾਓ।
ਆ ਚੱਲਿਆ ਮੈਂ ਤੇ ਬਾਈ ਫਿਰੋਜ਼ ਘਰ ਨੂੰ। ਹੁਣ ਤਾਂ ਖਵਾਇਆ ਪਿਆ ਕੁਝ ਨਹੀਂ, ਆਈ ਮੋੜਤਾ ਸਾਨੂੰ ਉਹਨਾਂ ਨੇ ਭਾਈ।
ਖੜਵਾ ਕੇ ਟਰੈਕਟਰ।
ਜੀਰੀ ਵੱਢਣ ਦਾ ਪੈ ਗਿਆ ਪੰਗਾ, ਨਹੀਂ ਤਾਂ ਲੈਂਦੇ ਪਾਰਟੀ ਪੂਰਟੀ ਇਹਨਾਂ ਤੋਂ। ਮੁੜ ਕੇ ਨਹੀਂ, ਕੱਲ੍ਹ ਕੋਲ ਨੂੰ ਦੇਖਾਂਗੇ, ਆਵਾਂਗੇ ਇਹਨਾਂ ਲਵੇ। ਤੇ ਗੱਡੀ ਖੜਾ ਕੇ ਘਰੇ ਆਪਾਂ ਆਏ ਤੇ ਉੱਥੋਂ ਬੁਲਟ ਤੇ, ਗੱਡੀ ਘਰੇ ਖੜਾ ਕੇ ਬੁਲਟ ਚੱਕਣੀ ਆ ਤੇ ਚੱਲਦੇ ਆ ਜਾ ਕੇ ਜੀਰੀ ਵੱਢਣੀ ਆ ਹਜੇ। ਦੋ ਬੰਦਿਆਂ ਦਾ ਫੋਨ ਆਈ ਜਾਂਦਾ, ਚੱਲਦੇ ਆ।
ਮੈਂ ਬੜੇ ਨੇ ਅੱਜ ਦੇ ਉਦਣੇ ਚੋਰ ਆ ਜਾਣੇ ਨੇ ਨਿਆਣੇ ਚੱਕ ਲੈ।
ਕਿੱਥੇ ਆ ਲੈ ਬਾਈ, ਬੰਦਾ ਨਵਾਂ ਪੱਟਿਆ, ਜੀਰੀ ਵੱਢਣ ਚੱਲੇ ਆਪਾਂ, ਮਸ਼ੀਨ ਲਈ ਚੱਲਦੇ ਆ ਰੋਡ ਤੇ। ਇਹ ਮੁੰਡੇ ਨੂੰ ਫੋਰਮੈਨੀ ਸਿਖਾਉਣੀ ਆ ਆਪਾਂ। ਡਰਾਈਵਰ ਤਾਂ ਬਣਿਆ ਹੋਇਆ ਇਹ, ਥੋੜ੍ਹਾ ਜਿਹਾ ਕੰਮ ਘੱਟ ਜਾਣਦਾ। ਆਹ ਤਾਂ ਬਣ ਗਿਆ ਫੋਰਮੈਨ ਪੂਰਾ ਇਹਦਾ ਚੋਟੀ ਦਾ ਸਾਡਾ। ਕੋਈ ਨਾ ਕੋਈ ਨਾ, ਆਪਣਾ ਹੀ ਕਰਾਇਆ ਬੰਦ। ਲਓ ਵੀ ਜੀਰੀ ਵੱਢਣ ਆ ਗਏ ਆਪਾਂ ਮਸ਼ੀਨ ਲੈ ਕੇ, ਤੇ ਉੱਥੋਂ ਵੀ ਆ ਗਏ ਉਹਨਾਂ ਲਵੋਂ, ਟਰੈਕਟਰ ਵਾਲੇ ਲਵੋਂ। ਤੇ ਜੀਰੀ ਜੂਰੀ ਵੱਢ ਕੇ ਹੁਣ ਕਰਦੇ ਆ ਗੱਲ। 1.5 ਕਿੱਲਾ ਵੱਢਣਾ ਇੱਥੇ, ਥੋੜ੍ਹੀ ਆਹ ਦੀ ਥੋੜ੍ਹੀ ਜਿਹੀ ਉਹ ਅੱਗੇ ਹੈ। ਮਿਲਾਂਗੇ ਅਗਲੀ ਵੀਡੀਓ 'ਚ। ਚੈਨਲ ਨੂੰ ਸਬਸਕ੍ਰਾਈਬ ਕਰਿਓ, ਲਾਈਕ ਕਰਿਓ ਵੀਡੀਓ ਨੂੰ, ਤੇ ਅਗਲੀ ਵੀਡੀਓ 'ਚ ਦਿਖਾਵਾਂਗੇ, ਰਿਵਿਊ ਕਰਾਂਗੇ 855 ਦਾ ਜਿਹੜਾ ਲਿਆਂਦਾ ਆਪਾਂ। ਤੇ ਆ ਮਾੜੀ ਜਿਹੀ ਚ ਜੀਰੀ ਜੀ ਕੱਢੀ ਆ ਗਾਡਰ ਜੇ ਚੋਂ। ਮਿਲਦੇ ਆ ਅਗਲੀ ਵੀਡੀਓ 'ਚ।